ਕੰਨ ਜੇ ਕੰਧ ਜਿੱਡਾ ਹੋ ਗਿਆ ਉੱਚਾ, ਤੇ ਪਹਿਲਾਂ ਹਲਾਂ ਨਾਲ ਜਾਂਦਾ, ਫਿਰ ਟਰੈਕਟਰ ਤੋਂ ਦਾ। ਉਹ ਵੀ ਹੁਣ ਆ ਗਿਆ ਫਾਰਮ ਟਰੈਕ ਦੀ ਵਾਰੀ, ਹੁਣ ਇਹ ਵੀ ਤੋਰ ਰਿਹਾ ਆਪਣਾ, ਲਾ ਰਿਹਾ ਜ਼ੋਰ ਪੂਰਾ। ਤਵਾਈ ਤਾਂ ਇਹਦੀ ਝੋਟੇ ਦੀ ਵੀ ਬਹੁਤ ਆ।
ਆ ਵਢਾਈ ਹੋਈ ਹੈ ਹੈ ਵੀਰੇ, ਦਾਤਰੀ ਨਾਲ ਵੀ ਬੰਦਾ ਇੰਨਾ ਛੱਡ ਦਿੰਦਾ। ਦਾਤਰੀ ਨਾਲ ਦਾਤਰੀ ਨਾਲ ਵੀ ਇੰਨਾ ਛੱਡ, ਕਿੰਨਾ ਕੁ ਫਰਕ ਹੈ।
ਫਿਰ ਜਾਂਦੇ ਉੱਥੇ ਤਾਂ।
ਹਾਏ ਜੇ ਕਿਤੇ ਸੁੱਕਾ ਹੁੰਦਾ ਨਾ, ਹੋਰ ਕਰ ਦਿੰਦੇ ਥੱਲੇ।
ਚੱਕ ਚੱਕ।
ਜੇ ਹੋਰ ਕੀ ਹਾਲ ਕੀਤਾ ਤੁਸੀਂ ਮਾਣੇ ਦੇ ਮੁੰਡੇ ਦਾ।
ਸੱਚੀ ਜਾਂਦੀ।
ਮੇਰੀ ਗੱਲ ਸੁਣ।
ਹਾਂ ਏ ਆ ਲੋ ਵੀ ਜੱਟੋ, ਓਏ ਤਵਾਈ ਉੱਥੇ ਤਵਾਈ ਕਰ ਰਿਹਾ, ਹਲਿਆ ਚੜਾਉਣਾ ਵੀ ਜੱਟੋ। ਇੱਧਰ ਝੋਟਾ ਪੰਜ ਸੌ ਪਚਵੰਜਾ ਡੀ ਆਈ, ਇਹ ਬਈ ਤੋੜ ਨੂੰ ਰੱਖਿਆ ਹੋਇਆ। ਪਹਿਲਾਂ ਆਪਣਾ ਇੱਧਰ ਫੋਰਡ ਛੱਤੀ ਸੌ ਤੋਂ ਦਾ ਹਲਾਂ ਨਾਲ ਖਿੱਚ ਕੇ ਲੈ ਕੇ ਜਾਂਦਾ ਉੱਪਰ, ਫਿਰ ਫਾਰਮ ਟਰੈਕ ਸੁੱਕੀ ਤਬਾਈ ਕਰਦਾ, ਫਿਰ ਇਹਦੇ ਨਾਲ ਹੁੰਦੀ ਆ ਤਬਾਈ। ਲਤਾੜ ਦਾ ਜੱਟੋ ਐਵੇਂ ਹੀ ਚਾਹੀਦਾ ਵੀ ਉਧਰ ਅਜੇ ਕਹਿੰਦੇ ਖੁਸ਼ ਹੋਇਆ ਪਿਆ ਵੀ ਮੇਰਾ ਕੰਮ ਘਟੂਗਾ। ਲੋ ਵੀ ਜੱਟੋ, ਹੁਣ ਚੱਲ ਰਿਹਾ ਅਰਜਨ, ਕਹਿੰਦੇ ਮਾਰੋ ਮਾਰ। ਤਵਾਈ ਤਾਂ ਇਹਦੀ ਝੋਟੇ ਦੀ ਵੀ ਬਹੁਤ ਆ, ਪਾਉਂਦਾ ਗਾ ਫਿਰ।
बस बस, उधर लग रहा है उधर को। हाँ हाँ, इधर कर लीजिए।
बस एक मिनट रुक जाइए। ये लीजिए बाबू।
ਚੱਲ ਜਾਣ ਦੇ, ਚੱਲ। ਲੋ ਵੀ ਜਦੋਂ ਚੱਲ ਰਿਹਾ ਕੰਮ ਮਾਰੋ ਮਾਰ, ਤੇ ਗੇੜੇ ਆਈ ਜਾਂਦੇ ਆ, ਗੇੜੇ ਜਾਈ ਜਾਂਦੇ ਆ, ਗੇੜੇ ਆਈ ਜਾਂਦੇ ਆ, ਗੇੜੇ ਜਾਈ ਜਾਂਦੇ ਆ। ਉਹ ਵੀ ਜਦੋਂ ਇੱਕ ਬੰਦਾ ਇੱਧਰ ਚੱਲ ਰਿਹਾ, ਇਹ ਵੀ ਡਰਾਈਵਰ ਕਹਿੰਦੇ ਚੋਟੀ ਦਾ ਮੇਰੇ ਵੀਰੋ, ਮਸ਼ੀਨ ਵੀ ਇਹ ਚਲਾ ਲੈਂਦਾ ਨੇ, ਸਵੇਰੇ ਮਸ਼ੀਨ ਚਲਾਈ ਦੀ ਚੋਪਰ ਨੇ। ਹਾਂ ਵੀ ਜੱਟੋ ਉਹਦਾ ਹੋ ਗਿਆ ਮਸ਼ੀਨ ਦਾ ਡਿਸਟ੍ਰੀਬਿਊਟਰ ਦੇ ਵਿੱਚ ਲਿਫਟ ਨਹੀਂ ਚੱਕ ਰਿਹਾ, ਡਿਸਟ੍ਰੀਬਿਊਟਰ 'ਚ ਹੋ ਗਿਆ ਕੁਝ ਖਰਾਬ ਤੇ ਕਹਿੰਦੇ ਖੜਤ ਪੈ ਗਈ ਜੱਟੋ। ਲੋ ਵੀ ਮਿੱਤਰੋ, ਕਹਿੰਦੇ ਕੰਨ ਕੰਧ ਜਿੱਡਾ ਹੋ ਗਿਆ ਉੱਚਾ, ਤੇ ਪਹਿਲਾਂ ਹਲਾਂ ਨਾਲ ਜਾਂਦਾ, ਫਿਰ ਟਰੈਕਟਰ ਤੋਂ ਦਾ ਪੱਧਰ ਕਰਦੇ, ਫੇਰ ਜੱਟੋ ਟਰੈਕਟਰ ਪਹਿਲਾਂ ਫੋੜ ਨਾਲ ਹਲਾਂ ਨਾਲ ਆਉਂਦਾ, ਫਿਰ ਉੱਪਰ ਫਾਰਮ ਟਰੈਕ ਚੱਲਦਾ, ਫਿਰ ਉਹਦੇ ਉੱਪਰ ਆਪਣਾ ਅਰਜਨ ਛੇ ਸੌ ਪੰਜ ਚੱਲਦਾ, ਤਾਂ ਕਿਤੇ ਜਾ ਕੇ ਮਿੱਤਰੋ ਤਬਾਈ ਹੋਊਗੀ। ਹਲੇ ਤਾਂ ਸਾਰੀ ਰਾਤ ਲੱਗੂਗੀ ਇਹਦੇ ਪਰ ਤਬਾਈ ਤੇ, ਕਿਉਂਕਿ ਜਦ ਤੱਕ ਆਹ ਉੱਪਰਲਾ ਜਿਵੇਂ ਹਰੇ ਬਾਈ ਦਿਖ ਰਹੀ ਆ, ਸੁੱਕਦਾ ਨਹੀਂ ਹੈਗਾ, ਉਦੋਂ ਤੱਕ ਜੱਟੋ ਇਹ ਚਾਰ ਦੀ ਗੱਲ ਨਹੀਂ ਬਣਦੀ ਹੈਗੀ। ਇਹਦੇ ਪਰ ਤਾਂ ਜਿੰਨਾ ਧੋਇਆ ਜਾਵੇ ਉਨਾ ਠੀਕ ਆ। ਤੇ ਮਿੱਤਰੋ ਜਿਹੜੀਆਂ ਸਾਈਡ ਵਾਲੀਆਂ ਪੱਲੀਆਂ ਹੁੰਦੀਆਂ ਨੇ ਉਹ ਬਚਾ ਲਿਆ ਕਰੋ, ਕਿਉਂਕਿ ਜੇ ਸਾਈਡ ਵਾਲੇ ਪੱਲੜ ਤੇ ਪਾਟ ਗਿਆ ਫਿਰ ਉਹਦੇ ਵਿੱਚ ਨਾਲੇ ਤਾਂ ਊਂ ਕਾਗਜ਼ ਖਰਾਬ ਜਾਂਦਾ ਤੇ ਵਿੱਚੋਂ ਹਵਾ ਲੱਗੀ ਜਾਂਦੀ ਆ। ਇਹਨੂੰ ਜੱਟੋ ਹਵਾ ਨਹੀਂ ਲੱਗਣੀ ਚਾਹੀਦੀ ਪੂਰਾ ਵੀ। ਸਾਰਾ ਪਿੰਡ ਦਿਖਦਾ ਐ, ਕਹਿੰਦੇ ਵੀ ਮਿੱਤਰੋ ਪਿੰਡ ਦਿਖਣ ਲਾਤਾ ਚਾਰ ਨੇ। ਤੇ ਲੋ ਵੀ ਹੁਣ ਆ ਗਿਆ ਫਾਰਮ ਟਰੈਕ ਦੀ ਵਾਰੀ, ਹੁਣ ਇਹ ਵੀ ਤੋਰ ਰਿਹਾ ਆਪਣਾ, ਲਾ ਰਿਹਾ ਜ਼ੋਰ ਪੂਰਾ। ਤੇ ਕਿਉਂਕਿ ਆਪਣਾ ਜਿਹੜਾ ਅਰਜਨ ਖੜਾ ਪਰਲੇ ਪਾਸੇ, ਉਹਦੇ ਮਗਰ ਰੋਟਾਵੀਟਰ ਪਾਇਆ ਪਿਆ, ਫਿਰ ਇੱਧਰ ਸਿਰੇ ਤੱਕ ਜਾਂਦਾ ਨਹੀਂ ਉਹ। ਹੁਣ ਇਹਨਾਂ ਐਨ ਪੂਰੀ ਤਸੱਲੀ ਹੋ ਜਾਊਗੀ ਮਿੱਤਰੋ, ਜਦ ਤੱਕ ਬਣਦੀ ਨਹੀਂ ਨਾ ਗੱਲ। ਅਰਜਨ ਨਾਲ ਤੋਣਾ ਸਿਖਾਲਾ, ਕਿਉਂਕਿ ਇਹਦੇ ਸਾਈਡ ਗੇਅਰ ਆ, ਇਹਦੇ ਸੈਂਟਰ ਗੇਅਰ ਕਰਕੇ ਔਖਾ ਕਰਦਾ ਥੋੜਾ ਜਿਹਾ। ਚਲੋ ਬਾਕੀ ਲੋ ਵੀ ਜੱਟੋ ਹੁਣ ਵਾਰੀ ਆ ਗਈ ਅਰਜਨ ਦੀ, ਤੇ ਹੁਣ ਤਿੰਨੇ ਟਰੈਕਟਰਾਂ ਨਾਲ ਜ਼ੋਰ ਲੱਗਿਆ ਪਿਆ, ਤਿੰਨੇ ਟਰੈਕਟਰਾਂ ਦਾ। ਰੋਟਾਵੀਟਰ ਦਾ ਮਿੱਤਰੋ ਇਹ ਫਰਕ ਹੋ ਜਾਂਦਾ ਵੀ ਇੱਕ ਤਰ੍ਹਾਂ ਦਾ ਰੋਟਾ ਰੋਡ ਕੁੱਟਣਾ ਹੀ ਫਿਰ ਜਾਂਦਾ ਇਹਦੇ ਪਰ, ਜਿੰਨੀ ਪ੍ਰੈਸ ਹੋਣੀ ਹੁੰਦੀ ਆ ਰੋਟਾਵੀਟਰ, ਕਿਉਂਕਿ ਅੱਠ ਕੁਆਂਟਲ ਦਾ ਰੋਟਾਵੀਟਰ 'ਚ ਵਜਨ ਹੁੰਦਾ, ਬਾਕੀ ਟਰੈਕਟਰ 'ਚ ਵੀ ਹੈਗਾ ਵਜਨ, ਤਾਂ ਉਹਦੇ ਮੁਤਾਬਕ ਵੀ ਰੋਟਾਵੀਟਰ ਵੀ ਪੂਰਾ ਕੰਮ ਦਿੰਦਾ ਮਿੱਤਰੋ। ਤੇ ਤੁਸੀਂ ਦੇਖ ਸਕਦੇ ਹੋ ਵੀ ਇਹਦੇ 'ਚ ਤਕਰੀਬਨ ਸਵਾ ਕਿੱਲੇ ਦਾ ਅਚਾਰ ਪੈ ਗਿਆ, ਸਵਾ ਵੀ ਬੜੇ ਕਿੱਲੇ ਨੇ ਮਿੱਤਰੋ। ਕਹਿੰਦੇ ਇੱਕ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਮੰਤਰੀ ਸਾਹਿਬ, ਠੀਕ ਠਾਕ ਜੀ?
ਵਧੀਆ, ਤੂੰ ਸੁਣਾ।
ਮੁੱਛਾਂ ਦਿਖਾਇਓ ਜੀ।
ਦੇਖੋ ਜੀ ਦੇਖੋ,
ਕਹਿੰਦੇ ਵੀ ਕਹਿੰਦੇ ਮੁੱਛ ਦੀ ਗੱਲਬਾਤ ਚੈੱਕ ਕਰੋ, ਮੁੱਛ ਮਰੋੜ ਲਾਈ ਹੋਈ ਹੈ ਕਹਿੰਦੇ।
ਕਿਉਂ ਬੇਇੱਜ਼ਤੀ ਕਰੀ ਜਾਂਦਾ?
ਹੋਰ ਕਹਿਵਾਂ ਐਨ ਵਧੀਆ।
ਮੈਂ ਠੀਕ ਆ, ਤੂੰ ਦੱਸ।
ਹਾਲ ਕੀਤਾ ਤੁਸੀਂ ਮਾਣੇ ਦੇ ਮੁੰਡੇ ਦਾ।
ਸੱਚੀ ਜਾਂਦੀ।
ਮੇਰੀ ਗੱਲ ਸੁਣ, ਚੱਲ ਐ ਵੀ ਰਹੀ ਨਾ ਖੜਦਾ ਸੀ ਐ ਕਰੀ।
ਅਸੀਂ ਕਿਤੇ ਕਿਉਂ ਜਾਈਏ ਦੇਖਣ ਨੂੰ, ਸਾਡੇ ਅੱਖਾਂ ਦੇ ਸਾਹਮਣੇ ਵੱਢੀ ਆ।
ਉਹ ਛੱਤੀ ਦੀ ਵੱਡੀ ਨਹੀਂ ਹੈਗੀ, ਐਡੀ ਉੱਚੀ।
ਇੰਨਾ ਉੱਚਾ ਦਾ ਘੱਟੋ ਘੱਟ ਇੰਨਾ ਉੱਚਾ
ਫੇ ਹੋਏਗਾ, ਤੈਨੂੰ ਦੱਸ-
ਬਾਈ ਸਾਹਿਬ ਲਾ ਲਾ ਵੀ ਉੱਥੋਂ ਡੇਢ ਫੁੱਟ ਹੈਗਾ ਤਾਂ।
ਹੋਏਗਾ।
ਓਏ ਮੈਨੂੰ ਕੋਈ ਟੈਨਸ਼ਨ ਨਹੀਂ।
ਉਹ ਖੜ ਜਾ ਓਏ, ਮੇਰੀ ਗੱਲ ਸੁਣਾ।
ਐਵੇਂ ਵੱਢ ਕੇ ਦਿਖਾਇਓ ਓਏ।
ਆ ਵਢਾਈ ਹੋਈ ਏ ਹੈ ਵੀਰੇ, ਦਾਤਰੀ ਨਾਲ ਵੀ ਬੰਦਾ ਇੰਨਾ ਛੱਡ ਦਿੰਦਾ ਹੈ।
ਨਹੀਂ ਆ ਬੜਾਈ ਤੇਰੀ ਬਹੁਤ
ਦਾਤਰੀ ਨਾਲ ਦਾਤਰੀ ਨਾਲ ਵੀ ਇੰਨਾ ਛੱਡ, ਕਿੰਨਾ ਕੁ ਫਰਕ ਹੈ।
ਇਹ ਤਾਂ ਯਾਰ ਹੈਰੋਂ ਵੀ ਫਿਰ ਜਾਂਦੇ ਉੱਥੇ ਤਾਂ ਭਾਵੇਂ ਹੈਰੋਂ ਵੀ ਨਹੀਂ ਫਿਰਦੀ।
ਹਾਏ ਜੇ ਕਿਤੇ ਸੁੱਕਾ ਹੁੰਦਾ ਨਾ, ਹੋਰ ਕਰ ਦੇਣੇ ਥੱਲੇ
ਨਹੀਂ ਤੇਰੀ ਵਢਾਈ ਬਹੁਤ ਸਹੀ।
ਚੱਕ ਚੱਕ
ਜੇ ਹੋ ਫੜ।
ਨਾ ਮੈਂ ਮੈਂ
ਲੈ, ਹੁਣ ਤੇਰੀ ਵਢਾਈ
ਇੱਕ ਨੰਬਰ ਵਢਾਈ
ਪੁੱਛੋ ਵੱਡੀ ਕਹੀ ਆ, ਮੈਂ ਵੱਡੀ ਆ
ਦੇਖਣੀ ਆ, ਹੁਣ ਤੇਰੀ ਵਢਾਈ ਦੇਖਣੀ ਆ,
ਲੋਕਾਂ ਵੀ ਵਧੀਆ।
ਕਿ ਮੈਂ ਵੱਡੀ ਆ ਸਵੇਰੇ, ਪੁੱਛ ਲੋ।
ਤੇਰੀ ਵਢਾਈ ਦੇਖਣੀ ਆ, ਠੀਕ ਆ? ਹੈਂ।
ਹੂੰ ਜਿੰਨੀ ਮਸ਼ੀਨ ਤੇਰੀ ਸਾਫ਼ ਚੱਲਦੀ ਹੈ, ਕਹਿੰਦੀ ਮਸ਼ੀਨ ਸਾਫ਼ ਨਹੀਂ ਹੈਗੀ ਕਿ ਨਹੀਂ ਵੀ?
ਚੱਕ ਤੇਰੀ ਪ੍ਰਮੋਸ਼ਨ, ਹੁਣ ਤੇਰੀ ਤੇਰੀ ਪ੍ਰੋਮੋ ਕਰ ਦੇਣੀ ਆ ਫ੍ਰੀ ਚ।
ਅਸੀਂ ਤਾਂ ਕਹਿੰਦੇ ਵੀ ਭਾਈ
ਲਓ ਵੀ ਮੁੰਡਿਓ, ਕਲੀਫੇ ਵਾਲ ਪਿੰਡਾ ਬਾਈ ਦਾ ਨੰਬਰ ਬੁਲਾ ਦਿੰਦੇ ਆ।
ਉਹ ਵੀਰੇ ਸਾਨੂੰ ਕੋਈ ਟੈਨਸ਼ਨ ਨਹੀਂ।
ਕੰਮ ਪਹਿਲਾਂ ਹੀ ਨਹੀਂ ਮੁੱਕਦਾ ਹੈਗਾ ਤੇ ਨੰਬਰ ਬੁਲਾ ਦਿੰਦੇ ਆ ਜੇ ਲੋੜ ਆ ਕਿਸੇ ਨੂੰ। ਇਹਦੇ ਕੋਲ ਏਰੀਆ ਇੱਥੇ ਨਹੀਂ ਮੁੱਕਦਾ, ਕਲੀਫੇ ਵਾਲ ਪਟਿਆਲੇ ਜ਼ਿਲ੍ਹੇ ਦੇ ਵਿੱਚ ਪਿੰਡ ਆ,
ਲੈ ਕੇ ਪਤਾ ਨੂੰ ਕਿੰਨੇ ਜਾਣੇ ਜਾਂਦੇ ਨੇ।
ਸਰਹੰਦ ਰੋਡ ਪਟਿਆਲਾ ਫੱਗਣ ਮਾਜਰਾ, ਪਾਵਰ ਗ੍ਰਿਡ ਸਭ ਤੋਂ ਮਸ਼ਹੂਰ ਆ।
ਸਰਹੰਦ ਰੋਡ ਪਟਿਆਲਾ, ਫੱਗਣ ਮਾਜਰੇ ਪਿੰਡ ਰੀੜਖੜੀ ਚੱਲ ਰਹੀ ਆ ਪਾਵਰ ਗ੍ਰਿਡ ਜੀ। ਉਰੇ ਤੋਂ ਦਿਖਦਾ ਹੋ ਗ੍ਰਿਡ ਦੇ ਲਵੇ ਚੋਬਰ ਦਾ ਪਿੰਡ ਆ। ਹਾਂ, ਇਹ ਅੱਜ ਸ਼ਕਤੀ ਵਾਟਰ ਦੀ ਜਗ੍ਹਾ ਪੀ ਰਿਹਾ ਹੈ, ਠੰਡਾ ਚਿਲਡ ਹੋ ਗਿਆ।
ਅਜੇ ਪੀਏਗਾ ਤਾਂ ਸ਼ਾਮੀ ਪੀਊਗਾ।
ਉਹ ਪੀਂਦਾ ਬਈ ਯਾਰ। ਉਹ ਵੀ ਜਦੋਂ ਕੰਮ ਹੋਰ ਹੋ ਗਿਆ, ਕਹਿੰਦੇ ਮਸ਼ੀਨ ਦਾ ਲਿਫਟ ਦਾ ਕੰਮ ਜਿਹਾ ਹੋ ਗਿਆ, ਲਿਫਟ ਚੱਕਦੀ ਨਹੀਂ ਗੀ ਮਸ਼ੀਨ ਤਾਂ, ਹੁਣ ਕੱਲ ਨੂੰ ਦੇਖਦੇ ਆ। ਤੇ ਮਿੱਤਰੋ ਪਾਰਟ ਥ੍ਰੀ ਦੇ ਵਿੱਚ ਬਣੇ ਰਹੋ ਤੇ ਆਪਾਂ ਤੁਹਾਨੂੰ ਚੱਲਦੇ ਆ। ਹੁਣ ਕੱਲੀ ਮਸ਼ੀਨ ਤਾਂ ਉਹ ਮੋਟਰ ਤੇ ਕੱਢਿਆ ਬਾਈ, ਤੇ ਹੁਣ ਕੱਲਾ ਟਰੈਕਟਰ ਲੈ ਕੇ ਬਾਈ ਉਹ ਨਹੀਂ ਪਿੰਡ ਲੈ ਜਾਣਗੇ ਟਰੈਕਟਰ। ਤੇ ਬਾਕੀ ਇੱਧਰ ਖੜੀ ਆ ਟਰਾਲੀ, ਹੁਣ ਇਹਨਾਂ ਨੂੰ ਘਰੇ ਪਹੁੰਚਾਉਂਦੇ ਆਪਾਂ। ਇੱਧਰ ਬਸ ਤਿੰਨ ਕੁ ਵਿੱਘੇ ਥਾਂ ਰਹਿ ਗਿਆ ਆਪਣਾ ਸਿਰਫ। ਤੇ ਬਾਕੀ ਕੱਲ ਨੂੰ ਮੀਂਹ ਵੀ ਦੱਸਿਆ ਪਏ ਨੇ, ਚਾਰ ਚੂਰ ਦੀ ਤਵਾਈ ਕਰਦੇ ਆ, ਜਿੰਨੀ ਕੁ ਹੁੰਦੀ ਆ ਫਿਰ ਢੱਕਦੇ ਆ।